Firozpur ਦੇ ਵਿੱਚ ਹੜ੍ਹ ਜਿੱਥੇ ਆਏ ਹੋਏ ਨੇ, ਖਤਰਾ ਬਹੁਤ ਵੱਡਾ ਹੈ, ਤਾਂ ਗਰੀਬ ਪਰਿਵਾਰ ਪੂਰੀ ਫਸਲ ਡੁੱਬਣ ਤੇ ਆਪਣੀ ਜ਼ਿੰਦਗੀ ਕਿਸ ਤਰੀਕੇ ਦੇ ਨਾਲ ਬਤੀਤ ਕਰ ਰਿਹਾ ਹੈ। ਪਰਿਵਾਰਾਂ ਦਾ ਰੋ ਰੋ ਬੁਰਾ ਹਾਲ ਹੈ। ਪੀੜਤ ਪਰਿਵਾਰ ਕਹਿ ਰਹੇ ਨੇ ਕਿ ਉਹਨਾਂ ਦੀਆਂ ਤਾਂ ਮੱਝਾਂ ਵੀ ਬਿਮਾਰ ਹੋ ਚੁੱਕੀਆਂ ਨੇ, ਜਿਸ ਤੋਂ ਬਾਅਦ ਕਈਆਂ ਦੀ ਤਾਂ ਮੌਤ ਹੋ ਗਈ ਹੈ।
ਵੀ ਆਂਦੇ ਰਹੇ ਨੇ ਥੋੜਾ ਵੀ ਅਸੀਂ ਚਾਰਾ ਕੋਈ ਛੱਡਾ ਏ।
ਕੀ ਹੋਇਆ ਕੀ ਹੈ ਜੀ? ਕੀ ਹੋਇਆ ਤੁਸੀਂ ਰੋ ਰਹੇ ਹੋ?
ਮੱਝ ਨੂੰ ਫਲ ਅੰਦਰੇ ਮੁੱਕ ਗਏ, ਫਲ ਕਢਾਇਆ ਏ ਤੇ ਪਤਾ ਨਹੀਂ ਹੁਣ ਕੀ ਬਣ ਗਿਆ। ਚੰਗੀ ਭਲੀ ਮੱਝ ਗਈ ਸੀ ਤੇ ਰੱਬ ਜਾਣੇ ਜ਼ਹਿਰ ਬਣ ਗਈ ਕਿ ਕੀ ਬਣਾ, ਇਹਦੇ ਅੰਦਰ ਬਣ ਗਏ। ਤੇ ਅੱਜ 10 ਦਿਨ ਹੋ ਗਏ ਮੱਝ ਢਿੱਲੀ ਹੋਈ ਨੂੰ। ਜੇ ਦਿਨ ਪਹਿਲੇ ਦਿਨ ਪਾਣੀ ਆਇਆ, ਪਾਣੀ ਤੇ ਹੀ ਲੈ ਗਿਆ, ਪਾਣੀ ਚ ਬਹਿ ਗਈ ਏ। ਪਤਾ ਨਹੀਂ ਉੱਥੋਂ ਇਹਨੂੰ ਕੋਈ ਬਹਾਨਾ ਬਣ ਗਿਆ ਕਿ ਕੀ ਬਣਾ ਹੈ।
ਕੀ ਜ਼ਮੀਨ ਵੀ ਡੁੱਬ ਗਈ, ਮੱਝ ਵੀ ਮਰ ਗਈ, ਉਹਦਾ ਹੀ ਆਸਰਾ ਸੀ।
ਮੱਝ ਮਰ ਗਈ, ਇਹਦੇ ਆਸਰੇ ਆਹੀ ਤੇ ਗਈ। ਹਾਂ। ਸਾਡੇ ਤਾਂ ਮੱਝਾਂ ਦਾ ਇਹਦੇ ਤੋਂ ਬਿਨਾਂ ਹਾਲ ਹੀ ਕੋਈ ਨਹੀਂ ਹੈਗਾ ਸੀ ਕਰਮਾਂ ਵਾਲੀ ਦੇ ਪਿੱਛੇ।